ਦੇਖੋ ਭਾਈ ਅਮਰਪਾਲ ਸਿੰਘ ਨੇ ਸੈਂਟਰਲ ਜੇਲ ਡੇਬਰੂਦਰ ਤੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ ਉਹ ਡੀਸੀ ਅੰਮ੍ਰਿਤਸਰ ਨੂੰ ਭੇਜੀ ਸੀ ਪਹਿਲਾਂ ਸੁਪਰਡਿੰਟੈਂਡੈਂਟ ਸੈਂਟਰਲ ਜੇਲ ਡੇਬਰੂਦਰ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ ਦੇ ਸੁਪਰਡਿੰਟੈਂਡੈਂਟ ਨੇ ਉਹ ਅੱਗੇ ਡੀਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਹਾਂ ਫਾਰ ਨੈਸੈਸਰੀ ਐਕਸ਼ਨ ਹੋਮ ਸੈਕਟਰੀ ਪੰਜਾਬ ਦੀ ਸਟੇਟਮੈਂਟ ਹੈ ਕਿ ਮੈਂ ਸਪੀਕਰ ਲੋਕ ਸਭਾ ਪਾਰਲੀਮੈਂਟ ਜਿਹੜੀ ਆ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਆ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਐ ਇਹ ਪਾਰਲੀਮੈਂਟ ਦੇ ਲੋਕ ਸਭਾ ਦੇ ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸੋਚੇ ਚकाई ਜਾਊ ਕੀ ਕੀ ਖਾਸ ਉੱਥੇ ਲਿਖਿਆ ਗਿਆ ਜੇ ਤੁਹਾਡੇ ਜਾਣਕਾਰੀ ਹੋ ਗਈ ਕੀ ਐਪਲੀਕੇਸ਼ਨ ਚ ਐਪਲੀਕੇਸ਼ਨ ਚ ਸਿਰਫ ਇਹੀ ਲਿਖਿਆ ਬੜੇ ਬਰੀਕ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਠਡੂਰ ਸਾਹਿਬ ਤੋਂ ਤੇ ਮੰਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਟਣੀ ਹੈ ਮੈਂ ਸਹੁੰ ਚੱਟਣ ਲਈ ਤਿਆਰ ਹਾਂ ਤੇ ਸਹੁੰ ਚੱਟਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸਬਤ ਗ੍ਰਹਿਣ ਕਰ ਸਕਾਂ ਕਿਸ ਤਰ੍ਹਾਂ ਹੋਰ ਸੋਚ ਕਰਨ ਦੀ ਮੇਰੀ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਵੀਡੀਓ ਕਾਨਫਰੈਂਸੀ ਥਰੂ ਕਰਾਂਗੇ ਜਾਂ ਉੱਥੇ ਲਿਆ ਕੇ ਸੋਚ ਕੇ ਨਹੀਂ ਗੱਲ ਮੈਂ ਨਹੀਂ ਇਹ ਤਾਂ ਐਬਸੋਲੂਟਲੀ ਹੋ ਹੀ ਨਹੀਂ ਸਕਦਾ ਵੀਡੀਓ ਕਾਨਫਰੈਂਸ ਰਾਹੀਂ ਜਾਂ ਸਾਊਂਡ ਐਂਟਰ ਦੇ ਰਾਹੀਂ ਉਹ ਤਾਂ ਗੱਲ ਹੈ ਹੀ ਨਹੀਂ ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸੌਂ ਚਟਣੀ ਆ ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚਟਾਈ ਜਾ ਸਕਦੀ ਹੈ ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਤੇ ਉਹ ਸੌਂ ਚਟਾਊਗਾ ਜਾਂ ਤੂੰ ਪਲੇਸ ਬਦਲਿਆ ਜਾਂਦਾ ਹੋਵੇ ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਆ ਉਹ ਸਪੀਕਰ ਰਹੂਗਾ ਕੋਈ ਅਗੇ ਕੋਈ ਗੱਲ ਚੱਲੀ ਹੈ ਅਗੇ ਲਿਆਂ ਦੀ ਕਿ ਉਹਨੇ ਸੌਂਚ ਚਾਈ ਜਾਊਗੀ ਜੀ ਨਹੀਂ ਦੇਖੋ ਬਿਲਕੁਲ ਨਹੀਂ ਇਹ ਤਾਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸੌਂਚ ਚਕਾਉਣੀ ਮੰਡੇਟਰੀ ਹੈ 25 ਜੂਨ ਤੋਂ 60 ਦਿਨ ਸ਼ੁਰੂ ਹੋਣਗੇ ਜਿਹੜੀ ਆਰਟੀਕਲ 101 ਹੈ ਕਨਸਟੀਟਿਊਸ਼ਨ ਆਫ ਇੰਡੀਆ ਦੀ ਉਹਦੇ ਚ ਮੰਡੇਟਰੀ ਪ੍ਰੋਵੀਜ਼ਨ ਹੈ ਤੇ ਸੁਪੀਤਰ ਇਸ ਨੂੰ ਟਾਲ ਨਹੀਂ ਸਕਦਾ ਸੌਂਚ ਚਾਈ ਜਾਊ ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸੁਪੀਤਰ ਤੂੰ ਤੇ ਸੁਪੀਤਰ ਸੌਂਚ ਟਾਲਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮ ਸਭਰਾ ਕਰਦਾ ਹੁੰਦਾ ਹੈ ਉਥੇ ਉਹ ਕਹਿਣਗੇ ਕਿ ਇਸ ਇਹਨੂੰ ਜਨਤਕਤਾ ਕੀਤਾ ਜਾਵੇ ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ ਇਸ ਲਈ ਜਨਤਾ ਨੂੰ ਰੋਟਣ ਲਈ ਮੇਰੇ خیال ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ ਉਸੇ ਤਰ੍ਹਾਂ ਦੇ ਤਰੀਕੇ ਦੇ ਨਾਲ ਰੁੱਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣ ਜੇ ਤੇ ਸੌਂਚ ਚਾ ਕੇ ਵਾਪਸ ਲੈ ਜਾਣ ਤੁਸੀਂ ਕਿਸ ਤਰ੍ਹਾਂ ਜਾਣਦੇ ਹੋ ਕਿ ਕਿਸ ਤਰ੍ਹਾਂ ਸੌਂਚਾਈ ਜਾਵੇ ਨਹੀਂ ਅਸੀਂ ਤਾਂ ਦੇਖੋ ਇਹ ਚਾਹੁੰਦੇ ਇਹ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਇਸ ਦੇ ਲਈ ਪੈਰੋਲ ਦਿੱਤੀ ਜਾਵੇ ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ ਇਹ ਨਹੀਂ ਪਰਮਾਨੈਂਟ ਰਿਲੀਜ਼ ਦੇਣੀ ਹੁਣ ਤਾਂ ਅਸੀਂ ਪਰਮਾਨੈਂਟ ਰਿਲੀਜ਼ੇ ਚਾਹੁੰਨੇ ਆ ਪਰ ਜੇ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸੌ ਚਟਨ ਉਹਨਾਂ ਨੂੰ ਇੱਕ ਤੈਦੀ ਦੇ ਤੌਰ ਤੇ ਲਿਆਉਣ ਦੀ ਤੇ ਉਹਨਾਂ ਨੂੰ ਜ਼ਿੰਮੇਵਾਰੀ ਦੀ ਨਜ਼ਰਬੰਦੀ ਦੇ ਵਿੱਚ ਲਿਆਉਣਾ ਇਹ ਜਨਤਾ ਦਾ ਜਿਹੜਾ ਫਤਵਾ ਹੈ ਬੜਾ ਵੱਡਾ ਜਨਾਂਦੇਸ਼ ਦਿੰਦਾ ਹੈ ਉਸ ਦੀ ਬੜੀ ਵੱਡੀ ਹਉਲੰਜਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਹੈ ਤਾਂ ਲੋਕ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਓਣ ਹੁਣ ਅੱਗੇ ਕਿਸੇ ਨਾ ਹੋਰ ਦੀ ਗੱਲਬਾਤ ਹੋਈ ਸਰ ਇਸ ਨੂੰ ਲੈ ਕੇ ਕਿ ਕਿਸ ਤਰ੍ਹਾਂ ਲਿਆਂਦੀ ਜੋ ਡਿਊਟੀ ਲਈ ਜਾਊਗੀ ਕਿਸ ਤਰ੍ਹਾਂ ਉਹਨੂੰ ਤਿਆਰੀ ਕੀਤੀ ਜਾਊਗੀ ਨਹੀਂ ਉਹ ਗੱਲਬਾਤ ਤਾਂ ਹੋਵੇ ਨਾ ਜੀ ਜੇ ਸਪੀਕਰ ਉਸ ਬਾਰੇ ਸਲਾਹ ਪੁੱਛੇ ਸਲਾਹ ਤਾਂ ਜੀ ਕਿਸੇ ਦੀ ਲਈ ਨਹੀਂ ਹੈ ਇਹ ਤਾਂ ਹੁਣ ਸਪੀਕਰ ਦੀ ਡਿਸਟ੍ਰਿਬਿਊਸ਼ਨ ਰਹਿ ਗਈ 3 ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ ਉਹ ਕੱਲ ਨੂੰ ਖਤਮ ਹੋ ਜਾਣਾ ਹੈ ਉਸ ਤੋਂ ਬਾਅਦ ਫੇਰ ਉਹ ਛੁੱਟੀਆਂ ਨੇ ਪਰ ਸੁਪੀਟਰ ਵਿੱਚ ਬੰਦਾ ਤੇ ਹੁਣ ਤਾਂ ਜਿਹੜੀ ਸੋਚ ਚਾਈ ਜਾਉ ਸੁਪੀਟਰ ਦੇ ਚੈਂਬਰ 'ਚ ਹੋਊ ਨਾ ਦੂਜੇ ਪਾਸੇ ਜਿਹੜਾ ਰਸੀਦ ਨੇ ਉੱਥੇ ਐਨਆਈਏ 'ਚ ਦਿੱਤੀ ਸੀ ਰਸੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਦਾ ਸੀ ਜਿਹੜਾ ਬਾਰਾਮੂਲਾ ਤੋਂ ਚਾਣ ਜਿੱਥੇ ਐਮਪੀ ਬਣੇ ਆ ਤੇ ਉਹ ਰਸੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਸੈਸ਼ਨ ਕੋਰਟ ਦੇ ਵਿੱਚ ਬਿਆਨ دیتا ਐਨਆਈਏ ਨੇ ਕਿ ਸਾਨੂੰ ਕੋਈ ਤਰਾਜ ਨਹੀਂ ਪਰ ਪੈਰੋਲਾਂ ਦਿੱਤੀ ਜਾਵੇ ਚਾ ਸਟਡੀ ਦੇ ਵਿੱਚ ਹਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ ਅਸੀਂ ਲੈ ਜਾਂਗੇ ਰਸੀਦ ਨੂੰ ਪਾਰਲੀਮੈਂਟ ਹਾਊਸ ਵਿੱਚ ਨਾਲ ਉਹਨਾਂ ਨੇ ਤੋਟ ਨੂੰ ਕਿਹਾ ਕਿ ਇਹ ਚ ਸ਼ਰਤ ਲਾਈ ਜਾਵੇ ਕਿ ਜਿਹੜੇ ਰਸੀਦ ਸਾਹਿਬ ਨੇ ਐਮਪੀ ਸਾਹਿਬ ਇਹ ਪ੍ਰੈਸ ਨਾਲ ਗੱਲ ਨਾ ਕਰਨ ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀ ਦਾ ਇਹ ਐਨਆਈਏ ਕੋਰਟ ਦੇ ਵਿੱਚ ਉੱਥੇ ਦਿੱਲੀ ਦੇਖੋ ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਹਨ ਜੇ ਪ੍ਰੈਸ ਨਾਲ ਗੱਲ ਨਾ ਚਰਨ। ਇਹੀ ਜੀ ਕੋਈ ਸ਼ਰਤ ਇਹਨਾਂ ਤੇ ਭਾਈ ਅਮਰਪਾਲ ਸਿੰਘ ਤੇ ਸੁਪੀਤਰ ਲਾਉਂਦਾ ਹੈ। ਕੋਈ ਜਿਹੜਾ ਹੋਮ ਮਿਨਿਸਟਰੀ ਚੀਜ਼ ਚਾਹੁੰਦੀ ਹੈ ਇੰਡੀਆ ਦੀ ਉਹ ਅਜੇ ਦੇਖਣ ਵਾਲੀ ਗੱਲ ਹੋਊਗੀ। ਤੁਸੀਂ ਚਾਹੁੰਦੇ ਹੋ ਜਿਵੇਂ ਹੋਰ ਪਾਰਲੀਮੈਂਟ ਮੈਂਬਰਾਂ ਦੀ ਵੀਡੀਓ ਬਣਦੀ ਹੈ ਕਿ ਇਹਨਾਂ ਦੀ ਵੀ ਵੀਡੀਓ ਬਣਾਈਵੇ। ਜਦੋਂ ਸੌ ਚੱਕ ਦੇਖੋ ਸੌ ਚੱਤਨ ਵੇਲੇ ਤਾਂ ਵੀਡੀਓ ਬਣੂਗੀਓ। ਸੋਚ ਚਤਨ ਵੇਲੇ ਤਾਂ ਵੀਡੀਓ ਜਿਹੜੀ ਕਿਤੇ ਵੀ ਕੋਈ ਸੋਚ ਚੱਕੇ ਉਹਦੀ ਵੀਡੀਓ ਡਰਾਫੀ ਹੁੰਦੀ ਹੈ ਭਾਵੇਂ ਸੈਸ਼ਨ ਚੱਕੇ ਭਾਵੇਂ ਸੁਪੀਟਰ ਦੇ ਚੱਕੇ ਉਹ ਵੀਡੀਓ ਡਰਾਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸੋਚ ਚਾਈ ਜਾਵੇ ਉਹ ਜਨਤਕ ਹੋਵੇ ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸੋਚ ਚਾਈ ਜਾਵੇ ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਤਨ ਫੇਰ ਤਾਂ ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਜੇ ਗੁਪਤ ਰੀਚੇ ਨਾਲ ਇੱਕ ਮੈਂਬਰ ਪਾਰਲੀਮੈਂਟ ਨੂੰ ਗੁਪਤ ਰੀਚੇ ਨਾਲ ਸੋਚ ਚਾਈ ਜਾਊਗੀ ਨਹੀਂ ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ ਉਹ ਓਡੀਚਾ ਜਾ ਰਿਹਾ ਹੈ ਵੀ ਸੁਪੀਤਰ ਕਦੋਂ ਸੌਚ ਚ ਕਾਉਣ ਦਾ ਆਰਡਰ ਕਰਦਾ ਹੈ ਦੇਖੋ ਜੇਲ੍ਹ ਵਾਲੇ ਟਾਈਟਲ ਅਪਡੇਟ ਨੇ ਜੇਲ੍ਹ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ ਜੇਲ੍ਹ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰਹਿ ਜਾਂਦਾ ਹੈ ਉਹ ਸੀਚਰੇਟਰ ਲਈ ਤਦੋਂ ਲੈ ਜਾਂਦੇ ਆ ਹਵਾਈ ਜਹਾਜ਼ ਤੇ ਤੇ ਕਦੋਂ ਵਾਪਸ ਲਿਆਉਂਦੇ ਆ ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਹੈ ਉਹਦੀ ਹੁਟਲ ਵਿੱਚ ਹੈ ਗੱਲ ਇਹ ਸਰ ਤੁਸੀਂ ਵੀ ਅੰਮਰ ਪਾਰਲੀਮੈਂਟ ਰਹੇ ਹੋ ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਕਿ ਇਸ ਤਰ੍ਹਾਂ ਹੀ ਕੋਈ ਜੇਲ੍ਹ ਚ ਹੋਵੇ ਤੇ ਉਹਦੀ ਸੋਚ ਚ ਦਾ ਇੰਤਜ਼ਾਮ ਪਹਿਲਾਂ ਕੀਤਾ ਹੋਵੇ ਜੀ ਹਾਂਜੀ ਹਾਂ ਮੇਰੇ ਨਾਲੇ ਸੀ ਦੋ ਜਣੇ ਜਿੱਤੇ ਬੀਬੀ ਵਿਮਲ ਤੌਰ ਥਲਸਾ ਰੋਪੜ ਸੀਟ ਤੋਂ ਜਿੱਤੇ ਸੀ ਤੇ ਸਰਦਾਰ ਰਤਿੰਦਰਪਾਲ ਸਿੰਘ ਪਟਿਆਲਾ ਸੀਟ ਤੋਂ ਜਿੱਤੇ ਸੀ ਉਸ ਸਮੇਂ ਜੇਲ੍ਹ ਵਿੱਚ ਬੰਦ ਸੀ ਉਹਨਾਂ ਨੇ ਦੋ ਅਲੱਗ ਅਲੱਗ ਰਿਟ ਪਟੀਸ਼ਨ ਜ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਦਾਇਰ ਕੀਤੀਆਂ ਸੀ ਜਿਦੇ ਚ ਸੁਪਰੀਮ ਕੋਰਟ ਆਫ ਇੰਡੀਆ ਨੇ ਆਰਡਰ ਚਰਿਆ ਸੀ ਕਿ ਇਹਨਾਂ ਨੂੰ ਜੇਲ੍ਹ ਤੋਂ ਜਿਹੜਾ ਹੈ ਪਾਰਲੀਮੈਂਟ ਹਾਊਸ ਦੇ ਵਿੱਚ ਲਿਜਾਇਆ ਜਾਵੇ ਤੇ ਉਥੇ ਲਿਜਾ ਕੇ ਇਹਨਾਂ ਨੂੰ ਜਿਹੜੀ ਹੈ ਉਹ ਸੌਂਚ ਚਾਈ ਜਾਵੇ ਪਰੰਤੂ ਉਸ ਸਮੇਂ ਇੰਨੀਆਂ ਰੈਸਟ੍ਰਿਕਸ਼ਨਾਂ ਨਹੀਂ ਲਾਈਆਂ ਸੀ ਜਿਸ ਤਰ੍ਹਾਂ ਅੱਜ ਲਾਉਂਦੇ ਸੀ ਉਹ ਜਨਤਕ ਤੌਰ ਤੇ ਸੈਸ਼ਨ ਦੇ ਵੀ ਸੌਂਚ ਚੁਕਾਤੀ ਸੀ ਪ੍ਰੈਸ ਨਾਲ ਗੱਲ ਨਾ ਕਰਿਓ ਜਾਂ ਹੋਰ ਨਾ ਕਰਿਓ ਇਹੋ ਜੀ ਜਿਹੜੀ ਹੈ ਕੋਈ ਉਹਨਾਂ ਤੇ ਰੈਸਟ੍ਰਿਕਸ਼ਨ ਨਹੀਂ ਲਾਈ